ਹਮ ਸਰ ਦੀਨ ਦਇਆਲ ਨ ਤੁਮ ਸਰ, ਹਮ ਸਰ ਦੀਨ ਦਇਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ, ਅਬ ਪਤਿਆਰ ਕਿਆ ਕੀਜੈ। ਜਨਮ ਤੁਮਾਰੇ ਲੇਖੈ, ਜਨਮ ਤੁਮਾਰੇ ਲੇਖੈ, ਹੇ ਜਨਮ ਤੁਮਾਰੇ ਲੇਖੈ, ਜਨਮ ਤੁਮਾਰੇ ਲੇਖੈ, ਜਨਮ ਤੁਮਾਰੇ ਲੇਖੈ। ਬਚਨੀ ਤੋਰ ਮੋਰ ਮਨ ਮਾਨੇ,
ਬਚਨੀ ਤੋਰ ਮੋਰ ਮਾਨ ਮਾਨੈ।
ਬਚਨੀ ਤੋਰ ਮੋਰ ਮਨ ਮਾਨੇ,
ਬਚਨੀ ਤੋਰ ਮੋਰ ਮਾਨ ਮਾਨੈ।
ਜਨ ਕੋ ਪੂਰਨ ਦੀਜੈ,
ਜਨ ਕੋ ਪੂਰਨ ਦੀਜੈ।
ਜਨਮ ਤੁਮਾਰੇ ਲੇਖੈ, ਜਨਮ ਤੁਮਾਰੇ ਲੇਖੈ, ਹੇ ਜਨਮ ਤੁਮਾਰੇ ਲੇਖੈ।
ਮਾਧੋ।
ਜਨਮ ਤੁਮਾਰੇ ਲੇਖੈ। ਹਉ ਬਲ ਬਲ ਜਾਉ ਰਮਈਆ ਕਾਰਣੇ, ਹਉ ਬਲ ਬਲ ਜਾਉ ਰਮਈਆ ਕਾਰਣੇ, ਕਾਰਨ ਕਵਨ ਅਬੋਲ, ਕਾਰਨ ਕਵਨ ਅਬੋਲ। ਜਨਮ ਤੁਮਾਰੇ ਲੇਖੈ ਮਾਧੋ, ਜਨਮ ਤੁਮਾਰੇ ਲੇਖੈ, ਹੇ ਜਨਮ ਤੁਮਾਰੇ ਲੇਖੈ, ਜਨਮ ਤੁਮਾਰੇ ਲੇਖੈ।
ਜਨਮ ਤੁਮਾਰੇ ਲੇਖੈ।
ਕਹਿ ਰਵਿਦਾਸ ਆਸ ਲਗ ਜੀਓ,
ਕਹਿ ਰਵਿਦਾਸ ਆਸ ਲਾਗ ਜੀਵੋ।
ਕਹਿ ਰਵਿਦਾਸ ਕਹਿ ਰਵਿਦਾਸ ਆਸ ਲਗ ਜੀਓ,
ਕਹਿ ਰਵਿਦਾਸ ਆਸ ਲਾਗ ਜੀਵੋ।
ਚਿਰ ਭਇਓ ਦਰਸ਼ਨ ਦੇਖੈ, ਚਿਰ ਭਇਓ ਦਰਸ਼ਨ ਦੇਖੈ। ਜਨਮ ਤੁਮਾਰੇ ਲੇਖੈ ਮਾਧੋ, ਜਨਮ ਤੁਮਾਰੇ ਲੇਖੈ। ਹੇ ਜਨਮ ਤੁਮਾਰੇ ਲੇਖੈ ਮਾਧੋ, ਜਨਮ ਤੁਮਾਰੇ ਲੇਖੈ ਮਾਧੋ, ਜਨਮ ਤੁਮਾਰੇ ਲੇਖੈ ਮਾਧੋ, ਜਨਮ ਤੁਮਾਰੇ ਲੇਖੈ ਮਾਧੋ, ਜਨਮ ਤੁਮਾਰੇ ਲੇਖੈ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸਤਿਗੁਰੂ ਜਗਤ ਗੁਰੂ ਧੰਨ ਗੁਰੂ ਰਵਿਦਾਸ ਜੀ ਮਹਾਰਾਜ ਆਪਣੀ ਪਾਵਨ ਪਵਿੱਤਰ ਬਾਣੀ ਦੇ ਵਿੱਚ ਉਚਾਰਨ ਕਰਦੇ ਨੇ, ਹੇ ਪ੍ਰਮਾਤਮਾ ਜੀ, ਇਹ ਸਾਡਾ ਜਿਹੜਾ ਮਨੁੱਖਾ ਰੂਪੀ ਜਨਮ ਹੈ ਆਪ ਜੀ ਦੇ ਲੇਖੇ ਦੇ ਵਿੱਚ ਲਾਇਆ ਹੈ, ਆਪ ਜੀ ਦੀ ਬੰਦਗੀ ਦੇ ਵਿੱਚ ਲਾਇਆ ਹੈ, ਆਪ ਜੀ ਦਾ ਸਿਮਰਨ ਕੀਤਾ ਹੈ, ਆਪ ਜੀ ਦੀ ਸੇਵਾ ਕੀਤੀ ਹੈ। ਇਹ ਜਨਮ ਤੁਮਾਰੇ ਲੇਖੈ। ਹਮ ਸਰ ਦੀਨ ਦਿਆਲ ਨਾ ਤੁਮ ਸਰ, ਅਸੀਂ ਗਰੀਬ ਹਾਂ, ਬਹੁਤ ਦੁਖੀ ਹਾਂ, ਤੂੰ ਤਾਂ ਦਿਆਲੂ ਹੈ, ਕਿਰਪਾ ਕਰਨ ਵਾਲਾ ਹੈ, ਮਿਹਰ ਕਰਨ ਵਾਲਾ ਹੈ। ਅਬ ਪਤਿਆਰ ਕਿਆ ਕੀਜੈ, ਮਹਾਰਾਜ ਕਿਉਂ ਪਰਤਾਵੇ ਲੈਂਦੇ ਹੋ? ਅਬ ਪਤਿਆਰ ਕਿਆ ਕੀਜੈ, ਕਿਉਂ ਦੇਰੀ ਕਰਦੇ ਹੋ? ਅਬ ਪਤਿਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ। ਤੇਰੇ ਬਚਨਾਂ ਨੂੰ ਸਾਡਾ ਜੋ ਮਨ ਹੈ ਮੰਨਦਾ ਹੈ, ਜੋ ਮੇਰਾ ਮਨ ਹੈ ਤੇਰੇ ਬਚਨਾਂ ਨੂੰ ਮੰਨਦਾ ਹੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਕਿਰਪਾ ਕਰੋ, ਦਇਆ ਕਰੋ, ਮਿਹਰ ਕਰੋ। ਹਉ ਬਲ ਬਲ ਜਾਉ ਰਮਈਆ ਕਾਰਨੈ। ਹੇ ਪ੍ਰਮਾਤਮਾ ਜੀ, ਫਿਰ ਮੈਂ ਤੇਰੇ ਨਾਮ ਤੇ ਬਲਿਹਾਰ ਬਲਿਹਾਰ ਵੀ ਜਾਨਾ ਹਾਂ। ਹਉ ਬਲ ਬਲ ਜਾਉ ਰਮਈਆ ਕਾਰਨੈ, ਕਾਰਨ ਕਵਨ ਅਬੋਲ। ਪਰ ਕਾਰਨ ਕੀ ਹੈ? ਕਹਿੰਦੇ ਆਪ ਬੋਲਦੇ ਕਿਉਂ ਨਹੀਂ, ਗੱਲਾਂ ਕਿਉਂ ਨਹੀਂ ਕਰਦੇ ਸਾਡੇ ਨਾਲ? ਕਾਰਨ ਕਵਨ ਅਬੋਲ। ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੈ। ਅਸੀਂ ਬਹੁਤ ਜਨਮਾਂ ਤੋਂ ਆਪ ਜੀ ਤੋਂ ਵਿਛੜੇ ਹੋਏ ਸੀ, ਸਾਨੂੰ ਪਤਾ ਹੀ ਨਹੀਂ ਸੀ ਵੀ ਰੱਬ ਕਿੱਥੇ ਹੈ, ਕੀ ਹੈ। ਇਹ ਸਾਡੇ ਗੁਰੂਆਂ ਦੀ ਕਿਰਪਾ ਹੋਈ ਹੈ, ਮਹਾਪੁਰਸ਼ਾਂ ਦੀ ਕਿਰਪਾ ਹੋਈ ਹੈ, ਜੋ ਆਪ ਜੀ ਦਾ ਨਾਮ ਜਪਾ ਰਹੇ ਨੇ, ਆਪ ਜੀ ਦਾ ਸਿਮਰਨ ਕਰਾ ਰਹੇ ਨੇ। ਕਹਿ ਰਵਿਦਾਸ ਆਸ ਲਗ ਜੀਓ, ਚਿਰ ਭਇਓ ਦਰਸ਼ਨ ਦੇਖੈ। ਸਤਿਗੁਰੂ ਮਹਾਰਾਜ ਜੀ, ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੈ। ਕਹਿ ਰਵਿਦਾਸ ਆਸ ਲਗ ਜੀਓ, ਚਿਰ ਭਇਓ ਦਰਸ਼ਨ ਦੇਖੈ। ਮੈਂ ਤਾਂ ਹਮੇਸ਼ਾ ਹੀ ਆਪ ਜੀ ਦੇ ਦਰਸ਼ਨਾਂ ਦੀ ਆਸ ਲਗਾਈ ਬੈਠਾ ਹਾਂ ਤੇ ਲਗਾਈ ਬੈਠਾ ਰਹਾਂਗਾ। ਆਪ ਦਰਸ਼ਨ ਦਿਓ। ਸਤਨਾਮ। ਧੂੜ ਸੰਤ ਕੈ ਚਰਨ ਕੀ, ਸੋਈ ਸ੍ਰਿਸ਼ਟ ਹੈ ਗੰਗ। ਪਾਪਾਂ ਕੀ ਮਲ ਉਤਰੈ, ਚੜੇ ਨਾਮ ਕਾ ਰੰਗ। ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ, ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ।
ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ, ਦਰਸ਼ਨ ਦੀਜੈ ਰਾਮ,
ਦਰਸ਼ਨ ਦੀਜੈ। ਦਰਸ਼ਨ ਦੀਜੈ, ਵਿਲੰਬ ਨ ਕੀਜੈ। ਦਰਸ਼ਨ ਦੀਜੈ,
ਵਿਲੰਬ ਨ ਕੀਜੈ।
ਹਾਂ, ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ, ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ, ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ। ਦਰਸ਼ਨ ਤੋਰਾ ਜੀਵਨ ਮੋਰਾ, ਦਰਸ਼ਨ ਤੋਰਾ ਜੀਵਨ ਮੋਰਾ।
ਤੋਰਾ ਜੀਵਨ ਮੋਰਾ।
ਬਿਨ ਦਰਸ਼ਨ ਜੋ ਜੀਵੈ ਚਕੋਰਾ।
ਹਾਂ ਬਿਨ ਦਰਸ਼ਨ ਜੋ ਜੀਵ ਚਕੋਰਾ, ਹਾਂ ਬਿਨ ਦਰਸ਼ਨ ਜੋ ਜੀਵ ਚਕੋਰਾ। ਦਰਸ਼ਨ
ਦੀਜੈ ਰਾਮ,
ਦਰਸ਼ਨ ਦੀਜੈ, ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ, ਦਰਸ਼ਨ ਦੀਜੈ,
ਬਿਲੰਬ ਨ ਕੀਜੈ।
ਹਾਂ ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ, ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ। ਮਾਧੋ ਸਤਿਗੁਰੂ ਸਭ ਜਗ ਚੇਲਾ,
ਮਾਧੋ ਸਤਿਗੁਰੂ ਸਭ ਜਗ ਚੇਲਾ।
ਅਬ ਕੈ ਵਿਛੜੇ ਮਿਲਨ ਦੁਹੇਲਾ,
ਅਬ ਕਹਿ ਵਿਛੜੈ ਮਿਲਨ ਦੋਹੇਲਾ।
ਅਬ ਕੈ ਵਿਛੜੈ ਮਿਲਨ ਦੁਹੇਲਾ, ਅਬ ਕੈ ਵਿਛੜੈ ਮਿਲਨ ਦੁਹੇਲਾ। ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ,
ਦਰਸ਼ਨ ਦੀਜੈ ਰਾਮ।
ਦਰਸ਼ਨ ਦੀਜੈ ਵਿਲੰਬ ਨ ਕੀਜੈ,
ਦਰਸ਼ਨ ਦੀਜੈ ਬਿਲੰਬ ਨ ਕੀਜੈ।
ਹਾਂ ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ, ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ। ਤਨ ਜੋਬਨ ਕੀ, ਜੋਬਨ ਕੀ, ਤਨ ਜੋਬਨ ਕੀ ਝੂਠੀ ਆਸਾ, ਤਨ ਜੋਬਨ ਕੀ ਝੂਠੀ ਆਸਾ, ਹਸਤ ਸਤ ਪਾਖੈ ਜਨ ਰਵਿਦਾਸਾ। ਹਸਤ ਸਤ ਪਾਖੈ ਜਨ ਰਵਿਦਾਸਾ। ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ, ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ, ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ, ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ। ਜੋ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਬਾਬਾ ਪਿੱਪਲਦਾਸ ਜੀ ਮਹਾਰਾਜ ਕੀ ਜੈ। ਅੱਛਾ, ਉਮੀਦ। ਹਾਂ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੈ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੈ। ਹਮ ਕਰ ਆਇਓ ਰਾਮ ਪਤਾ, ਹਮ ਕਰ ਆਇਓ ਰਾਮ ਪਤਾ, ਗਾਵੋ ਸਖੀ ਮਿਲ ਮੰਗਲਾਚਾਰ। ਗਾਵੋ ਸਖੀ ਮਿਲ ਮੰਗਲਾਚਾਰ। ਹਮ ਕਰ ਆਇਓ ਰਾਮ ਪਤਾ, ਹਮ ਕਰ ਆਇਓ ਰਾਮ ਪਤਾ, ਗਾਵੋ ਸਖੀ ਮਿਲ ਮੰਗਲਾਚਾਰ। ਗਾਵੋ ਸਖੀ ਮਿਲ ਮੰਗਲਾਚਾਰ।
ਹਮ ਕਰ ਆਇਓ ਰਾਮ ਪਤਾ,
ਹਮ ਕਰ ਆਇਓ ਰਾਮ ਪਤਾ, ਗਾਵੋ ਸਖੀ ਮਿਲ ਮੰਗਲਾਚਾਰ। ਗਾਵੋ ਸਖੀ ਮਿਲ
ਮੰਗਲਾਚਾਰ।
ਤਨ ਮਨ ਰਤ ਕਰ ਆਪਨੋ, ਤਨ ਮਨ ਰਤ ਕਰ ਆਪਨੋ, ਤੂੰ ਕਿਵ ਪਾਇਓ ਪੀਵ ਪਿਆਰ, ਤੂੰ ਕਿਵ ਪਾਇਓ ਪੀਵ ਪਿਆਰ, ਤੂੰ ਕਿਵ ਪਾਇਓ ਪੀਵ ਪਿਆਰ। ਹਮ ਕਰ ਆਇਓ ਰਾਮ ਪਤਾ, ਹਮ ਕਰ ਆਇਓ ਰਾਮ ਪਤਾ, ਗਾਵੋ ਸਖੀ ਮਿਲ ਮੰਗਲਾਚਾਰ। ਗਾਵੋ ਸਖੀ ਮਿਲ ਮੰਗਲਾਚਾਰ।
ਪ੍ਰੀਤਮ ਕੋ ਜੋ
ਦਰਸ਼ਨ ਪਾਏ,
ਪ੍ਰੀਤਮ ਕੋ ਜੋ ਦਰਸ਼ਨ ਪਾਏ, ਮਨ ਮੰਦਿਰ ਮਾ ਭਇਓ ਉਜਿਆਰ। ਮਨ ਮੰਦਿਰ ਮਾ
ਭਇਓ ਉਜਿਆਰ।
ਮਨ ਮੰਦਿਰ ਮਾ ਭਇਓ ਉਜਿਆਰ। ਹਮ ਕਰ ਆਇਓ ਰਾਮ ਪਤਾ, ਹਮ ਕਰ ਆਇਓ ਰਾਮ ਪਤਾ। ਗਾਵੋ ਸਖੀ ਮਿਲ ਮੰਗਲਾਚਾਰ, ਗਾਵੋ ਸਖੀ ਮਿਲ ਮੰਗਲਾਚਾਰ। ਹੋਮੜਈ ਤੈ ਨੌ ਨਿਧ ਪਾਈ,
ਪਾਈ।
ਹੋਮੜਈ ਤੈ ਨੌ ਨਿਧ ਪਾਈ, ਕਿਰਪਾ ਕੀਨੀ ਰਾਮ ਕਰਤਾਰ।
ਕਿਰਪਾ ਕੀਨੀ ਰਾਮ ਕਰਤਾਰ।
ਕਿਰਪਾ ਕੀਨੀ ਰਾਮ ਕਰਤਾਰ। ਹਮ ਕਰ ਆਇਓ ਰਾਮ ਪਤਾ, ਹਮ ਕਰ ਆਇਓ ਰਾਮ ਪਤਾ।
ਗਾਵੋ ਸਖੀ ਮਿਲ
ਮੰਗਲਾਚਾਰ,
ਗਾਵੋ ਸਖੀ ਮਿਲ ਮੰਗਲਾਚਾਰ।
ਬਹੁਤ ਜਨਮ ਬਿਸਰੈ ਪਿਵ ਪਾਇਓ, ਬਹੁਤ ਜਨਮ ਬਿਛਰੇ ਪਿਵ ਪਾਇਓ, ਜਨਮ ਜਨਮ ਤੈ ਬੀਲਈ ਰਾਤ, ਜਨਮ ਜਨਮ ਤੈ ਬੀਲਈ ਰਾਤ, ਜਨਮ ਜਨਮ ਤੈ ਬੀਲਈ ਰਾਤ। ਹਮ ਕਰ ਆਇਓ ਰਾਮ ਪਤਾ, ਹਮ ਕਰ ਆਇਓ ਰਾਮ ਪਤਾ।
ਗਾਵੋ ਸਖੀ
ਮਿਲ ਮੰਗਲਾਚਾਰ,
ਗਾਵੋ ਸਖੀ
ਮਿਲ ਮੰਗਲਾਚਾਰ। ਕਹਿ ਰਵਿਦਾਸ ਹਉ ਕਛੁ ਨਹੀਂ ਜਾਣੋ, ਕਹਿ ਰਵਿਦਾਸ ਹਉ ਕਛੁ ਨਹੀਂ ਜਾਣੋ, ਚਰਨ ਕਮਲ ਮਾ ਤੂਝੈ ਮੁਰਾਰ, ਚਰਨ ਕਮਲ ਮਾ ਤੂਝੈ ਮੁਰਾਰ, ਚਰਨ ਕਮਲ ਮਾ ਤੂਝੈ ਮੁਰਾਰ। ਹਮ ਕਰ ਆਇਓ ਰਾਮ ਪਤਾ, ਹਮ ਕਰ ਆਇਓ ਰਾਮ ਪਤਾ। ਗਾਵੋ ਸਖੀ ਮਿਲ ਮੰਗਲਾਚਾਰ, ਗਾਵੋ ਸਖੀ ਮਿਲ ਮੰਗਲਾਚਾਰ, ਗਾਵੋ ਸਖੀ ਮਿਲ ਮੰਗਲਾਚਾਰ। ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈਕਾਰਾ ਬਈ ਬੁਲੰਦ ਆਵਾਜ਼ ਦੇ ਵਿੱਚ ਲਾਇਆ ਕਰੋ, ਇੰਨੀ ਸੰਗਤ ਬੈਠੀ ਹੈ, ਸਤਿਗੁਰਾਂ ਦਾ ਪਾਵਨ ਜੈਕਾਰਾ ਹੈ। ਕਿਤੇ ਵੀ ਜਾਈਏ ਕਹਿਣਾ ਜੋ ਬੋਲੇ ਸੋ ਨਿਰਭੈ, ਨਿਰਭੈ ਹੋ ਕੇ ਜੈਕਾਰਾ ਲਾਣਾ ਹੈ, ਭੈ ਨਹੀਂ ਮੰਨਣਾ ਕਿਸੇ ਦਾ, ਭੈ ਤਾਂ ਮਾੜੇ ਕੰਮਾਂ ਦਾ ਹੁੰਦਾ ਹੈ। ਅੱਜ ਤਾਂ ਫਿਰ ਵੀ ਗੁਰੂਆਂ ਦੀ ਜੈਕਾਰੇ ਲਾ ਰਹੇ ਹਾਂ, ਗੁਰੂਆਂ ਦੀ ਸੇਵਾ ਕਰ ਰਹੇ ਹਾਂ, ਉਹਨਾਂ ਦੀ ਹਾਜ਼ਰੀਆਂ ਭਰ ਰਹੇ ਹਾਂ। ਜੋ ਬੋਲੇ।